ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਤੇ ਵੀਡੀਓ ਜਿਹੜੀ ਆ ਜੀ, ਛੋਟੀ ਜਿਹੀ ਵਲੌਗ ਤੇ ਵੀਡੀਓ ਆ, ਇਹ ਹੈਗੀ ਆ ਰਿਲੇਟਡ ਮੇਰੇ ਕੰਮ ਦੇ ਪਹਿਲੇ ਦਿਨ ਦੇ ਲਈ, ਜਿਹੜਾ ਮੈਂ ਇੱਥੇ ਕੰਮ ਪਹਿਲੇ ਦਿਨ, ਮੇਰੀ ਪਹਿਲੀ ਦਿਹਾੜੀ ਕਹਿ ਲਓ italy ਦੀ। ਤੇ ਆਹ ਸਾਡੇ ਪਿੰਡ ਦੀ ਦੁਕਾਨ ਆ ਜੀ। ਸੌਰੀ, ਇਹ ਵੀਡੀਓ ਥੋੜ੍ਹੀ ਸਹੀ ਨਹੀਂ ਬਣੀ ਹੈ ਨਾ, ਤੇ ਮੈਂ ਜਲਦੀ ਜਲਦੀ 'ਚ ਰਿਕਾਰਡ ਕੀਤੀ ਸੀ। ਤੇ ਇਹ ਸਾਡੇ ਪਿੰਡ ਦੀ ਦੁਕਾਨ ਆ, ਇਹ ਬੰਦਾ ਆ ਜੀ ਜਿਨ੍ਹਾਂ ਦੀ ਦੁਕਾਨ ਆ ਪਿੰਡ ਦੇ ਵਿੱਚ। ਇੱਥੇ ਮਤਲਬ ਕਿਉਂਕਿ ਇਹ ਖੇਤੀਬਾੜੀ ਵਾਲਾ ਸਾਰੇ ਆਲੇ ਦੁਆਲੇ ਏਰੀਆ ਆ, ਤੇ ਪਿੰਡ ਦੇ ਵਿੱਚ ਬਹੁਤ ਵੱਡੀ ਦੁਕਾਨ ਆ ਸਾਡੇ ਨਾ ਇਹ। ਮਤਲਬ ਇੱਥੇ ਸਾਰਾ ਸਪਰੇਹਾਂ, ਰੇਹਾਂ, ਕਟਰ, ਕੈਂਚੀਆਂ ਸਭ ਕੁਛ ਮਿਲਦਾ, ਬਰਸਾਤੀਆਂ, ਐਪਰਨ ਜਿਹਾ। ਤੇ ਮੈਂ ਆਹ ਇੱਕ ਬਰਸਾਤੀ ਲਈ ਤੇ ਇੱਕ ਲਿਆ ਮੂਹਰੇ ਐਪਰਨ ਜਿਹਾ ਅੰਗੂਰਾਂ ਦਾ, ਜਦੋਂ ਤੋੜਦੇ ਆ ਜਾਂ ਕੋਈ ਵੀ ਚੀਜ਼ ਕੱਟਦੇ ਵੱਢਦੇ ਫਿਰ ਮੂਹਰੇ ਕੱਪੜੇ ਖਰਾਬ ਹੁੰਦੇ। ਤੇ ਇੱਕ ਲਿਆ ਕਟਰ, ਉਹਦੀਆਂ ਜਾਂ ਟਾਹਣੀਆਂ ਵੀ ਕੱਟ ਸਕਦੇ ਆ ਜਾਂ ਅੰਗੂਰ ਕੱਟਣ, ਬੇਲਾਂ ਕੱਟਣ ਦੇ ਕੰਮ ਆਉਂਦਾ ਕਟਰ। ਤੇ ਇਹ ਸਾਰਾ ਹੀ ਸਮਾਨ 38-40 ਯੂਰੋ ਦਾ ਆਇਆ। ਤੇ ਨੈਕਸਟ ਡੇ ਆ ਤਿਆਰੀ ਖਿੱਚ ਕੇ ਜੀ ਪਹੁੰਚ ਗਏ ਕੰਮ ਤੇ, ਤੇ ਖੇਤਾਂ ਦੇ ਵਿੱਚ ਆ ਗਏ ਆ। ਪਹਿਲਾਂ ਗਿਆ ਸੀ ਜਿਹੜਾ ਸਾਡਾ ਮੇਰਾ ਮਾਲਕ ਆ ਇਟਾਲੀਅਨ, ਜਿਹਦੇ ਕੋਲ ਕੰਮ ਕਰਦਾ ਪਹਿਲਾਂ, ਉਹਨਾਂ ਦੇ ਘਰ ਗਿਆ ਸੀਗਾ। ਫਿਰ ਉਹਦੇ ਸਾਡੇ ਪਿੰਡਾਂ ਦੇ ਕੋਲ ਹੀ ਪਿੰਡ 'ਚ, ਅਗਲੇ ਪਿੰਡ 'ਚ ਉਹਦੇ ਆ ਖੇਤ ਆ ਅੰਗੂਰਾਂ ਦੇ, ਉਹਦੇ ਖੇਤਾਂ 'ਚ ਆ ਗਿਆ। ਤੇ ਜਿਹੜਾ ਇੱਥੇ ਆ ਜਿਹੜੀ ਆ ਇਹ ਕਟਰ ਆਉਂਦਾ ਜੀ ਇੱਥੇ, ਜਿਹੜਾ ਕਟਰ ਲਿਆ ਸੀਗਾ, ਇਹ ਕਟਰ ਨਾਲ ਇਹ ਅੰਗੂਰ ਕੱਟਦੇ ਆ ਨਾ। ਮੈਂ ਮਤਲਬ 5 ਕੁ ਘੰਟੇ ਹੋਏ ਸੀਗੇ ਕਰਦਿਆਂ ਨੂੰ ਕੰਟੀਨਿਊ। ਤੇ ਆਹ ਜਿਹੜੇ ਅੰਗੂਰ ਆ, ਇਹ ਜਿੱਦਾਂ ਦਾ ਗੁੱਛਿਆਂ ਜਿਹਿਆਂ 'ਚ ਜਿਹੜੇ ਆ, ਇਹੀ ਸਿਰਫ ਉਹ ਕਹਿੰਦੇ ਸੀ ਵੀ ਇਹ ਕੱਟਣੇ ਆ ਨਾ, ਜਿੰਨਾ ਕੁ ਮੈਨੂੰ 4-5 ਘੰਟਿਆਂ ਦੇ ਵਿੱਚ ਪਤਾ ਲੱਗਾ। ਤੇ ਇੱਕ ਜਿਹੜੇ ਲੰਬੇ ਜਿੱਦਾਂ ਥੋੜ੍ਹਾ ਅੰਗੂਰਾਂ ਦਾ ਰੰਗ ਵੀ, ਕਲਰ ਵੀ ਥੋੜ੍ਹਾ ਚੇਂਜ ਹੁੰਦਾ, ਉਹ ਅੰਗੂਰ ਕਹਿੰਦੇ ਛੱਡੀ ਜਾਣੇ ਆ, ਜਿਹੜੇ ਇੱਦਾਂ ਇਕੱਠੇ ਆ ਗੁੱਛੇ 'ਚ, ਉਹ ਕੱਟੀ ਜਾਣੇ ਆ। ਜਿੱਦਾਂ ਇਹ ਇੱਥੇ ਮੈਂ ਤੁਹਾਨੂੰ ਇੱਕ ਦਿਖਾ ਦਿੰਦਾ ਆ, ਇਹ ਜਿੱਦਾਂ ਆਹ ਆ, ਇਹਨਾਂ ਦਾ ਦੇਖੋ ਕਲਰ ਵੀ ਚੇਂਜ ਆ ਥੋੜ੍ਹਾ, ਤੇ ਅੰਗੂਰ ਵੀ ਗੁੱਛਿਆਂ ਵਾਂਗੂ ਲਮਕਦੇ ਆ। ਇਹ ਪਤਾ ਨਹੀਂ ਬਾਅਦ 'ਚ ਖਾਣ ਦੇ ਲਈ ਵਰਤਦੇ ਆ ਕਿ ਵੀਨੋ ਲਈ, ਮਤਲਬ ਵਾਈਨ ਲਈ ਵਰਤਦੇ ਆ, ਇਹ ਪਤਾ ਨਹੀਂ। ਤੇ ਜਿਹੜੇ ਆਹ ਹੁਣ ਕੱਟ ਹੋ ਰਹੇ ਆ, ਇਹ ਤਾਂ ਸਾਰੇ ਵਾਈਨ ਹੀ ਬਣਦੀ ਆ ਮੋਸਟਲੀ ਇੱਥੇ ਨਾ। ਤੇ ਇੱਥੇ ਖੇਤਾਂ 'ਚ ਸਾਰਾ ਮਤਲਬ ਕੱਟ ਕੱਟ ਕੇ, ਉਹ ਜਿਹੜਾ ਟਰੈਕਟਰ ਖੜ੍ਹਾ ਆ, ਇੱਦਾਂ ਟਰੈਕਟਰ ਨਾਲ ਨਾਲ ਚੱਲਦਾ ਰਹਿੰਦਾ ਆ, ਨਾਲ ਨਾਲ ਕੱਟੀ ਜਾਣੇ, ਪਿੱਛੇ ਟਰਾਲੀ ਹੁੰਦੀ ਆ, ਟਰਾਲੀ ਦੇ ਵਿੱਚ ਅਸੀਂ ਭਰੀ ਜਾਣੇ ਆ। ਤੇ ਫਿਰ ਬ੍ਰੇਕ ਹੋ ਗਈ, ਲੰਗਰ ਪਾਣੀ ਛਕ ਕੇ ਤਾਂ 1.5 ਕੁ ਘੰਟੇ ਦੀ ਬ੍ਰੇਕ ਦਿੱਤੀ ਉਹਨਾਂ ਨੇ। ਤੇ ਫਿਰ ਖੇਤਾਂ 'ਚ ਹੀ ਉੱਥੇ ਚਾਦਰ ਚੂਦਰ ਲੈ ਕੇ ਗਏ ਸੀ ਵਿਛਾ ਕੇ, ਤਾਂ ਟਿਫਨ ਆਪਣਾ ਖੋਲ੍ਹ ਕੇ ਲੰਗਰ ਪਾਣੀ ਉੱਥੇ ਖਾ ਲਿਆ। ਤੇ ਆਹ ਜਿੱਦਾਂ ਇੱਧਰ ਟਰਾਲੀ ਦੇ ਵਿੱਚ ਸਿੱਟੀ ਜਾਣੇ ਆ ਅੰਗੂਰ, ਭਰੀ ਜਾਣੀ ਆ ਸਾਰੀ ਟਰਾਲੀ।
ਤੇ ਟਰਾਲੀ ਭਰ ਕੇ ਬਸ ਫਿਰ ਉਹ ਛੱਡੀ ਆਉਂਦੇ ਆਪਣੇ ਜਿੱਥੇ ਤੱਕ ਵੀ ਜਾਣਾ ਆ। ਤੇ ਆਹ ਜਿੱਦਾਂ ਨਾ ਦੇਖੋ ਟਰੈਕਟਰਾਂ ਦੀਆਂ ਇੱਥੇ ਹਾਈਟ ਆ, ਜਿਹੜੇ ਟਰੈਕਟਰ ਆ ਛੋਟੇ ਛੋਟੇ ਹਾਈਟ 'ਚ, ਉੱਚੇ ਨਹੀਂ ਜ਼ਿਆਦਾ ਹੈਗੇ। ਜਿੱਦਾਂ ਸਾਡੇ ਕਹਿੰਦੇ ਉੱਚੇ ਹੋਣੇ ਚਾਹੀਦੇ ਕਿ ਟਾਇਰ ਹੀ ਪਵਾ ਲੈਂਦੇ ਆ ਬਈ ਟਰੈਕਟਰ ਉੱਚਾ ਹੋਵੇ। ਇੱਥੇ ਨੀਵੇਂ ਦਾ ਰੱਖਣ ਦਾ ਕਾਰਨ ਇਹ ਆ ਕਿ ਇੱਥੇ ਜਿਹੜੀਆਂ ਅੰਗੂਰਾਂ ਦੀਆਂ ਜਿਹੜੀਆਂ ਬੇਲਾਂ, ਉਹਨਾਂ ਦੀ ਹਾਈਟ ਜਿਹੜੀ ਹੁੰਦੀ ਤੇ ਪਲੱਸ ਤਾਰਾਂ ਲਾਈਆਂ ਹੁੰਦੀਆਂ, ਉਹ ਬਹੁਤ ਨੀਵੀਆਂ ਹੁੰਦੀਆਂ। ਦੇਖੋ ਆਹ ਤਾਰ ਲਾਈ ਓ ਆ, ਇਹ ਬਹੁਤ ਮਤਲਬ ਨੀਵੀਆਂ ਹੁੰਦੀਆਂ। ਇਸ ਲਈ ਜਦੋਂ ਤੁਸੀਂ ਟਰੈਕਟਰ ਚਲਾਉਂਦੇ ਆ ਜਾਂ ਟਰਾਲੀ ਨੂੰ ਵਿੱਚੋਂ ਕੱਢਦੇ ਆ, ਤਾਂ ਮਾੜਾ ਜਿਹਾ ਤੁਸੀਂ ਸਿਰ ਝੁਕਾ ਕੇ ਜਾਂ ਇੱਦਾਂ ਹੀ ਤੁਸੀਂ ਨਿਕਲ ਸਕਦੇ ਆ ਈਜ਼ੀ। ਤਾਂ ਕਰਕੇ ਟਰਾਲੀਆਂ ਵੀ ਇੱਦਾਂ ਛੋਟੀਆਂ ਛੋਟੀਆਂ ਨੀਵੀਆਂ ਹੁੰਦੀਆਂ ਵੀ ਵੱਡੀਆਂ ਵੀ ਆਉਂਦੀਆਂ, ਉਹ ਫਿਰ ਬਾਹਰ ਹੀ ਲਾਉਣੀਆਂ ਪੈਂਦੀਆਂ। ਮਤਲਬ ਇਹ ਫਿਰ ਉਸ ਹਿਸਾਬ ਨਾਲ ਹੀ ਬਣਾਈਆਂ ਬਈ ਜਿਹੜਾ ਅੰਗੂਰਾਂ ਦੇ ਵਿੱਚ ਉਹਦੀ ਤੁੜਾਈ ਸਹੀ ਹੋ ਸਕੇ, ਤਾਂ ਜਿਹੜਾ ਉਨੀ ਕੁ ਜਗ੍ਹਾ 'ਚੋਂ ਵੀ ਨਿਕਲ ਸਕੇ। ਇਸ ਲਈ ਇਹਨਾਂ ਦੇ ਟਰੈਕਟਰਾਂ ਦੀਆਂ ਹਾਈਟਾਂ ਜਿੱਦਾਂ ਨਾ ਬਹੁਤ ਜਿੱਦਾਂ ਨੀਵੀਆਂ ਨੀਵੀਆਂ ਆਈਆਂ, ਕਾਫੀ ਛੋਟੀਆਂ। ਤੇ ਇਹੀ ਸੀਗਾ ਜੀ ਵਲੌਗ ਜੀ, thank you.